ਚਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਵੇਂ ਹੋ ਸਾਰੇ ਜਾਣੇ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਇੱਕ ਮਿੰਟ ਆਪਾਂ ਪੱਖਾ ਘੱਟ ਕਰਦੇ ਉਨੀ ਚਿਰ ਸਾਰਿਆਂ ਨੂੰ ਵਿਖਾ ਦੇ ਸਾਰੇ ਸਤਿ ਸ਼੍ਰੀ ਅਕਾਲ
ਆਈ ਹਵਾ ਦੀ ਆਵਾਜ਼ ਆਉਂਦੀ ਹੋਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਰੇ ਠੀਕ ਠਾਕ ਹੋ?
ਭਾਈ ਤੁਸੀਂ ਵੀ ਕਰ ਲਓ।
ਤੇ ਅੱਜ ਬਣ ਰਹੇ ਆ ਬਟਾਟਾ ਵੜਾ ਤੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਹੀਂ ਕਹਿਣਾ, ਸਤਿ ਸ਼੍ਰੀ ਅਕਾਲ ਕਹਿਣਾ।
ਤੇ ਹੁਣ ਇਹ ਮੈਂ ਵਿਖਾਨੀ ਆ ਮੰਮੀ ਬਣਾਉਂਦੇ ਆ ਫਿਲਹਾਲ ਆਪਾਂ ਗਰਮ ਗਰਮ ਲੈ ਕੇ ਆਏ ਆ ਤੇ ਆਪਾਂ ਕਰਦੇ ਆ ਸਾਰਿਆਂ ਨੂੰ ਸਰਵ ਨਹੀਂ ਉਹ ਜਿਹੜੇ ਹੁੰਦੇ ਨੀ ਬਟਾਟਾ ਵੜਾ ਯਾਰ
ਸਤਿ ਸ਼੍ਰੀ ਅਕਾਲ। ਇਹ ਕੀ ਟਿੱਕੀਆਂ ਵਾ? ਉਹ ਕੀ ਹੁੰਦਾ?
ਇਹ ਬੰਬੇ ਸਾਈਡ ਬਹੁਤ ਖਾਂਦੇ ਆ।
ਬ੍ਰੈਡ ਦੇ ਵਿੱਚ ਬ੍ਰੈਡ ਦੇ ਵਿੱਚ ਆਲੂ ਫਿਲ ਕੀਤੇ ਹੋਏ ਆ
ਆਓ ਪਿਆਰੇ ਪਿਕਲ ਮਿਲਣਾ ਨਹੀਂ ਸੀ।
ਲੈ।
ਨਹੀਂ ਮੈਂ ਉਧਰ ਨਹੀਂ
ਵਾਹ ਜੀ ਵਾਹ, ਸ਼ੁਰੂਆਤ ਮੇਰੇ ਤੋਂ ਕਰਨੀ।
ਆ ਲੇਟ ਹੋ ਗਏ।
ਵੈਸੇ ਹੀ ਥੋੜਾ ਕੰਮ ਸੀ।
ਯਾਰ ਮੈਨੂੰ ਪਲੇਟ ਨਹੀਂ ਪਸੰਦ, ਪਹਿਲਾਂ ਪਲੇਟ ਹੋਰ ਕਰੋ।
ਲਿਆਓ ਫੜਾਓ ਹਲੋ ਫੜੋ ਹਲੋ ਫੜੋ ਨਾ ਸਾਹਿਲ ਇਹ ਕੈਮਰਾਮੈਨ ਹੈਗਾ ਵਾ
ਸਤਿ ਸ਼੍ਰੀ ਅਕਾਲ ਦਿਓ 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 ਦਿਓ। ਪਹਿਲੇ ਸਾਹਿਲ ਨੂੰ ਦਿਓ ਸਾਹਿਲ ਨੂੰ ਦਿਓ। ਸਾਹਿਲ ਨੂੰ ਰਫੜ ਮੰਜੂ।
ਮੈਂ ਨੀ ਲੈਣਾ ਅਜੇ ਮੈਂ ਥੋੜਾ ਪਸੀਨਾ
ਸਾਹਿਲ ਨੇ ਇਸ ਤਰ੍ਹਾਂ ਨਹੀਂ ਲੈਣਾ, ਸਾਹਿਲ ਨੇ ਚੁੱਕਣਾ ਵਾ।
ਆਹੋ
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
इसका तो काम है उठाना ਆਂਟੀ
ਆਂਟੀ ਨੇ, ਸਾਹਿਲ ਨੇ ਚੁੱਕਣਾ ਵਾ, ਇਸ ਤਰ੍ਹਾਂ ਨਹੀਂ ਖਾਣਾ।
ਥੋੜਾ ਜਿਹਾ ਲਵਾਂ ਇੰਨਾ ਅੱਧਾ ਕੁ।
ਜੇ ਜੇ ਲੋਕਾਂ ਨੇ ਮੇਰੀ ਵੀਡੀਓ ਥੋੜੀ ਜ਼ਿਆਦਾ ਸੀਰੀਅਸ ਲੈ ਲਈ ਨਾ ਲੋਕਾਂ ਨੇ ਮੈਨੂੰ ਘਰ ਨਹੀਂ ਵਾੜਾ ਕਰਨਾ।
ਦੋ ਮਿੰਟ ਰੱਖ ਲੈਣੀ
ਆਂਟੀ ਇਹ ਠੀਕ ਨਹੀਂ ਹੈਗੇ ਆਂਟੀ ਕਹਿੰਦੇ ਮੈਂ ਥੋੜਾ ਜਿਹਾ ਹੀ ਲੈਣਾ ਵਾ ਆਂਟੀ ਨੂੰ ਥੋੜੀ ਜਿਹੀ ਇਨਫੈਕਸ਼ਨ ਹੋ ਗਈ ਆ ਹਲੋ ਫੜੋ ਤੇ ਇਸ
ਹਾਂ ਮੈਂ ਥੋੜਾ ਹੀ ਲੈ
ਅੱਜ ਗੋਲਡੀ ਨੂੰ ਦੇ ਨਾ।
ਕਰਕੇ
ਇੱਕ ਕੰਮ ਕਰ ਯਾਰ।
ਹਾਂਜੀ ਕੈਚਅਪ ਲਿਆ ਦਾ ਚਲੋ ਮੈਂ ਤੁਹਾਨੂੰ ਵਿਖਾਨੀ ਆ ਮੰਮੀ ਕਰਨ ਦੇ ਲਿਆ ਫੜਾ ਖਾ ਲਾਂ ਤੂੰ ਵੀ ਕਿ ਇਤਨੇ ਹੀ
ਲਾ ਹੂੰ।
ਮੈਨੂੰ ਵੀ ਕੈਚਅਪ ਚਾਹੀਦੀ ਮੈਨੂੰ ਵੀ ਕੈਚਅਪ ਚਾਹੀਦੀ ਆ।
ਖਾਣੇ ਕਿ ਚੁੱਕਣਾ ਵਾ
ਬੰਦੇ ਜ਼ਿਆਦੇ ਆ, ਸਮਾਨ ਥੋੜਾ ਵਾ।
ਕੋਈ ਨਹੀਂ ਸਟਾਰਟ ਕਰੋ ਆਂਦੇ ਆ ਸਾਰਾ ਕੁਝ ਕਰੋ ਕਰੋ ਸਟਾਰਟ
ਸਮਾਨ ਹੋਰ ਲਿਆਓ।
ਨਹੀਂ ਸਮਾਨ ਵਾਧੂ ਹੋਗਾ ਫੜੋ ਫੜ ਸਾਹਿਲ
ਸਮਾਨ ਵਾਧੂ ਆ ਨਾ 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 ਆ ਚਲੋ ਥੋੜਾ ਜਿਹਾ ਇੱਧਰ ਬਣ ਰਹੇ ਬਟੇੜੇ ਵੇੜ ਆ ਲੈ ਫੜਾ ਦੇ
ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਹੋਰ ਸੁਣਾਓ ਕੀ ਹਾਲ ਚਾਲ ਕੀ ਹਾਲ ਚਾਲ ਆ ਤੇ ਅੱਜ ਬਣਾਉਣ ਡੇ ਇਹ ਚਾਟ ਮਸਾਲਾ ਪਾਣਾ ਅੱਜ ਬਣਾਉਣ ਡੇ ਜੇ ਬਟਾਟਾ ਵੜਾ ਤੇ ਆਓ ਤੁਸੀਂ ਵੀ ਖਾਓ ਪਰ ਗਲਤੀ ਇਹ ਆ ਕਿ ਸਾਡੇ ਕੋਲ ਹੋ ਗਈ ਕਿ ਆਪਾਂ ਪੂਰੀ ਰੈਸਪੀ ਨਹੀਂ ਵਿਖਾਈ ਤੁਹਾਨੂੰ ਹੈਨਾ ਤੇ ਮੈਨੂੰ ਇਹ ਵੀ ਗੱਲ ਕਹੀ ਸੀ ਕਿਸੇ ਦੇ ਅਹ, ਕੀ ਨਾਮ ਸੀ ਉਹਨਾਂ ਦਾ ਇਹ
ਕੈਚਅਪ ਲੈ ਜਾ ਪ੍ਰਿਆ ਹਾਂ ਪਤਾ ਨਹੀਂ ਕੀ ਨਾਮ ਸੀ ਉਹਨਾਂ ਨੇ ਕਿਹਾ ਸੀ, ਕਟਹਲ ਦੀ ਸਬਜ਼ੀ ਦਿਖਾਇਓ ਯਾਰ ਮੈਂ ਤੁਹਾਨੂੰ ਵਿਖਾ ਦਾਂਗੀ ਕਟਹਲ ਦੀ ਸਬਜ਼ੀ ਮੰਮੀ ਨੇ ਕੀ ਪਤਾ ਕਦੋਂ ਦਾ
ਕਟਹਲ ਦੀ ਸਬਜ਼ੀ ਬਣਾ ਕੇ ਖਵਾਓ ਹਾਂ ਖਾ ਵਿਖਾ ਦੂੰਗੀ ਬਣਾਉਗੀ ਨਹੀਂ ਬਣਾਵਾਂਗੀ ਮੈਂ ਆ ਨਾਲ ਹੀ ਲੈ ਆ ਨਾਲ ਹੀ ਲੈ ਆ।
ਮੈਂ ਬਣਾ ਕੇ ਤੁਹਾਨੂੰ ਵਿਖਾਵਾਂਗੀ ਕਿਵੇਂ ਬਣਦੀ ਸਾਡੇ ਘਰੇ ਕੋਈ ਕਟਹਲ ਨਹੀਂ ਖਾਂਦਾ ਨਾ ਇਸ ਕਰਕੇ ਆਪਾਂ ਕਟਹਲ ਬਣਾਈਦਾ ਹੀ ਨਹੀਂ ਆ ਜੇ ਖਾਂਦੇ ਹੋਣ ਤੇ ਆਪਾਂ ਬਣਾਈਏ
ਕਿਉਂ ਨਹੀਂ ਖਾਂਦੇ ਆਪਣਾ ਪਰਿਵਾਰ ਜਿਹੜਾ ਇਹ ਖਾਂਦੇ ਕਿ ਨਹੀਂ ਖਾਂਦੇ
ਆਪਾਂ ਹੀ ਖਾਂਦੇ ਨਾ ਸਾਰੇ
ਆ ਵੇਖ ਲਓ ਜੀ ਵੱਡੇ ਵਲੌਗਰ ਵੀਡੀਓ ਸਾਰੀ ਬਣਾਤੀ ਆ ਤੇ ਕੈਮਰਾ ਹੀ ਬੰਦ ਸੀ।
ਹਾਂ
ਵਾਹ ਜੀ ਵਾਹ ਵਾਹ ਜੀ ਵਾਹ।
ਐਵੇਂ ਬੰਦ ਸੀ ਤੈਨੂੰ ਜ਼ਿਆਦਾ ਪਤਾ ਵਾ ਤੈਨੂੰ ਜ਼ਿਆਦਾ ਪਤਾ
ਇਹਨੇ ਰੌਲਾ ਪਾਇਆ ਸੀ ਇਹਨਾਂ ਤੇ ਆਪ ਤੇ ਤੂੰ ਕਿੰਨੇ ਵਜੇ ਉੱਠਿਆ
ਹਾਂ ਆਪ ਦੋ ਵਜੇ ਫੋਨ ਕੀਤਾ ਸੁੱਤਾ ਆ ਇਹ
ਆਪ ਦੋ ਵਜੇ ਉੱਠ ਤੇਰੀ ਮੰਮਾ ਨੇ ਫੋਨ ਚੁੱਕਿਆ ਮੈਂ ਕਿਹਾ ਕਾਕਾ ਕਿੱਥੇ ਕਹਿੰਦੇ ਕਾਕਾ ਸੁੱਤਾ ਆ
ਕਾਕਾ ਸੁੱਤਾ ਆ
ਵੇਖੋ ਜੀ ਜਿੰਨੀ ਗਰਮੀ ਪੈ ਰਹੀ ਹੈ ਨਾ ਮੈਂ ਤੁਹਾਨੂੰ
ਨਿੱਪਲ ਕੋਟ ਪਾਇਆ ਸੀ
ਅੱਛਾ।
ਉਦੋਂ ਹੀ ਕਿਹਾ ਸੀਗਾ ਸਵੇਰ ਤੋਂ ਲੈ ਕੇ ਤੇ ਸ਼ਾਮ ਦੇ 7 ਵਜੇ ਤੱਕ ਘਰਾਂ ਦੇ ਅੰਦਰ ਰਹੋ ਏਸੀ ਚਲਾ ਕੇ ਰਮਾਨ ਨਾਲ ਸੁੱਤੇ ਰਹੋ।
ਹਾਂ ਅੱਛਾ ਤੂੰ ਹੀ ਘਰਾਂ ਦੇ ਅੰਦਰ ਤੇ ਜਿਹੜੀਆਂ ਲੇਡੀਜ਼ 50 ਡਿਗਰੀ 'ਚ ਅੱਗ ਤੇ ਬਣਾਉਂਦੀਆਂ ਉਹ
ਹਾਂਜੀ ਹਾਂਜੀ ਭਾਜੀ ਆ ਗਿਆ।
ਆ ਆਹੋ ਆਰਡਰ ਦੇ
ਹੁਣ ਹੁਣ ਕੋਈ ਜ- ਜਵਾਬ ਹੀ ਨਹੀਂ ਆਇਆ
ਆਰਡਰ ਦੇ ਜਾਣਾ ਹੈ ਕਿ ਆਹ ਚੀਜ਼ ਬਣਾ ਲਿਓ ਚਲੋ ਜੀ ਆ ਵੇਖੋ ਜੀ ਚਲੋ ਹੁਣ ਪੁੱਛ ਕੇ ਆਓ ਵਿਊ।
ਵੇਖੋ ਜੀ।
ਲੈ ਕੇ ਆਓ ਸਾਰਿਆਂ ਦਾ ਕਿਵੇਂ ਦੇ ਬਣ।
ਕਿਵੇਂ ਦੇ ਬਣੇ ਆ? ਰਾਜ ਆਜੋ ਆਜੋ ਰਿਵਿਊ ਲਈਏ ਰਿਵਿਊ ਰਿਵਿਊ ਕਿਵੇਂ ਦੇ ਬਣੇ ਆ? ਜਲਦੀ ਦੱਸੋ।
ਬਹੁਤ ਵਧੀਆ।
ਕਿੰਨੇ ਕਿੰਨੇ ਖਾ ਲਏ ਆ?
ਜਿਹੜਾ ਜਿਹੜਾ ਨਹੀਂ ਦੱਸੇਗਾ ਉਹਦੇ ਢਿੱਡ 'ਚ ਛੁਰੀ।
ਇਹਨਾਂ ਨੇ ਖਾ
ਆ ਵੇ ਲੋ ਦੋ ਦੋ ਖਾ ਲਏ ਆ?
ਨਹੀਂ ਦੋ ਦੋ ਖਾ ਲਏ ਇਹਨਾਂ ਨੇ। ਹੋਰ ਕੀ।
ਦੋ ਦੋ ਤੁਸੀਂ ਭੇਜੇ ਹਲੇ ਤੱਕ ਹੈ ਨਹੀਂ ਖਾ ਕਿਸ ਤਰ੍ਹਾਂ ਦੇ।
ਲੱਗ ਗਿਆ ਪਤਾ। ਆ ਤੂੰ ਕੈਮਰਾ ਕਿਤਨਾ ਫੜਿਆ ਵਾ?
ਨਹੀਂ ਵੈਸੇ ਹੀ ਹੈਵੀ ਆ ਦੋ ਦੋ ਬਰੋਬਰ ਹੀ ਆ।
ਕਿੱਦਾਂ? ਅੱਛਾ ਸਾਹਿਲ ਵੇਲਾ ਬੈਠਾ ਲਾ ਸਾਹਿਲ ਫੜ ਕੈਮਰਾ।
ਕਿਰਨ ਰੈਸਪੀ ਦੱਸੋ।
ਰੈਸਪੀ ਆਂਟੀ ਸੀਕ੍ਰੇਟ ਰੈਸਪੀ ਹੈਗੀ ਜੇ ਇਹ ਬਾਹਰ ਚਲ ਗਈ ਨਾ ਤੇ ਫਿਰ ਤਬਾਹੀ ਮਚ ਜਾਣੀ ਇਸ ਕਰਕੇ ਆਪਾਂ ਰੈਸਪੀ ਨਹੀਂ ਦੱਸ ਸਕਦੇ।
ਨਹੀਂ ਤੇ ਫਿਰ ਅਸੀਂ ਰੋਜ਼ ਥੋੜੀ ਬਣਵਾਣੇ ਆ ਅਸੀਂ ਤੇ ਬਣਾਵਾਂਗੇ।
ਆ ਵਾਰੀ ਵਾਰੀ ਸਾਰੇ ਬਣਾ ਕੇ ਲਿਆਏਗਾ ਨਾ ਆਂਟੀ
ਹਾਂ ਦੱਸੋ
ਜਿਸ
ਚਟਨੀ ਲੈਣੀ।
ਹਾਂ।
ਦਿਨ ਤੁਸੀਂ ਬਣਾਓਗੇ ਨਾ ਸਾਨੂੰ ਉਸ ਦਿਨ ਦੱਸ ਦਿਆ ਜੇ।
ਉਹ ਵਧੀਆ ਨਾ ਦਰਿਆ ਤੇਜ਼ ਹੋ ਗਈ।
ਹਾਂ ਇਹ ਮਿਰਚਾਂ ਵਾਲੀ। ਤੇ ਸਾਹਿਲ ਆਪਣੀ ਪਲੇਟ ਲਾ ਕੇ ਬੈਠਾ ਆ।
ਨਹੀਂ ਇੰਨੀਆਂ ਮਿਰਚਾਂ ਨਹੀਂ ਹੈਗੀਆਂ।
ਨਹੀਂ ਨਹੀਂ ਉਹ ਪੁਦੀਨੇ ਵਾਲੀ ਹੈਗੀ ਨਾ ਉਹਨਾਂ ਦੀ ਇਨਫੈਕਸ਼ਨ ਕਰਕੇ। ਤੇ ਮੈਂ ਹੋਰ ਲੈ ਕੇ ਆਨੀ ਆ।
ਤੇ ਅੱਗੇ?
ਕਿਵੇਂ ਦੇ ਬਣੇ ਆਂਟੀ? ਵਧੀਆ?
ਬਹੁਤ ਸਵਾਦ ਨੇ।
ਬਹੁਤ ਸਵਾਦ ਆ। ਹਲੋ ਆਂਟੀ ਪੁਸ਼ਪਿੰਦਰ ਆਂਟੀ।
ਯਾਰ ਦੱਸ ਫਿਰ ਰੈਸਪੀ ਦੱਸੋ।
ਬਸ।
ਮੈਂ ਤੇ ਹਾਂ।
ਅੱਛਾ ਰੈਸਪੀ ਦੱਸੋ। ਦੱਸ ਦੇ ਦੱਸ।
ਜੇ ਰੈਸਪੀ ਦੱਸੇਗੀ ਤਾਂ ਉਹ ਖਾਣਗੇ ਨਹੀਂ ਤੇ ਨਹੀਂ ਖਾਣਗੇ।
ਵਾਹ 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 ਵਾਹ।
ਨਹੀਂ ਖਾਣਗੇ ਛੱਡਣੇ ਥੋੜੀ ਆ।
ਆਹੋ।
ਛੱਡਣੇ ਥੋੜੀ ਭਾਵੇਂ ਆਂਟੀ ਨੂੰ ਖਾਂਸੀ ਆਂਦੀ ਪਰ ਛੱਡਣੇ ਨਹੀਂ।
ਨਹੀਂ ਨਹੀਂ। ਛੱਡਣੇ ਨਹੀਂ ਆਪਾਂ ਨੇ।
ਹਾਂ।
ਨਹੀਂ ਸਵਾਦ ਹੀ ਬੜੇ ਆ।
ਓ ਮਾਈ ਗॉड ਚੱਲ ਸਾਹਿਲ ਤੂੰ ਵੀ ਸਟਾਰਟ ਕਰਕੇ ਦੱਸ ਕਿਵੇਂ ਦੇ ਬਣੇ ਆ ਤੇ ਮੈਂ ਹੋਰ ਲੈ ਕੇ ਆਉਂਦੀ ਠੀਕ ਹੈ।
ਠੀਕ ਆ ਹੋਰ ਲੈ ਕੇ ਆਓ ਤੁਸੀਂ।